ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ। ਅੱਜ ਨਾ ਇੱਕ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਣਾ ਹੈ ਤੇ ਜੇਕਰ ਕਿਸੇ ਨੂੰ ਸਮਝ ਆਈ ਵੀ ਕਹਾਣੀ ਕਿਆ ਹੈ ਤਾਂ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਮੈਨੂੰ ਭਾਈ ਸਮਝ ਆ ਗਈ ਵੀ ਇਹਦਾ ਆਹ ਹੱਲ ਹੋ ਸਕਦਾ ਹੈ। ਇੱਕ ਨਾ ਪਿੰਡ ਸੀਗਾ ਬਹੁਤ ਪੁਰਾਣਾ, ਬਹੁਤ ਪੁਰਾਣਾ। ਉੱਥੇ ਪ੍ਰਥਾ ਚੱਲੀ ਹੋਈ ਸੀਗੀ ਵੀ ਉੱਥੇ ਪਿੰਡ ਦੇ ਵਿੱਚ ਮੇਲਾ ਸਜਦਾ ਸੀਗਾ। ਹਰ ਇੱਕ ਸਾਲ ਉਹ ਮੇਲਾ ਬੜੇ ਧੂਮ-ਧਾਮ ਦੇ ਨਾਲ ਸਜਦਾ ਸੀਗਾ। ਰਾਜੇ ਬਦਲਦੇ ਰਹੇ, ਸਰਪੰਚ ਬਦਲਦੇ ਰਹੇ, ਨਵੇਂ ਨਵੇਂ ਲੋਕ ਆਉਂਦੇ ਰਹੇ, ਪਰ ਮੇਲਾ ਹਮੇਸ਼ਾ ਲੱਗਦਾ ਸੀਗਾ। ਤੇ ਮੇਲਾ ਲੱਗਦਾ ਕਿਸ ਤਰ੍ਹਾਂ ਸੀਗਾ? ਮੇਲੇ ਦੇ ਵਿੱਚ ਜਿਹੜੇ ਝੂਲੇ ਲਾਉਂਦਾ ਸੀਗਾ ਜਾਂ ਕੋਈ ਹੋਰ ਖੇਡ ਖਿਡੌਣੇ ਲਾਉਂਦੇ ਸੀਗੇ, ਉਹਨਾਂ ਨੂੰ ਪੈਸੇ ਦੇਣੇ ਪੈਂਦੇ ਸੀਗੇ ਮੇਲਾ ਲਾਉਣ ਵਾਸਤੇ। ਪਹਿਲਾਂ ਤਾਂ ਜਦੋਂ ਮੇਲਾ ਸ਼ੁਰੂ ਹੁੰਦਾ ਸੀਗਾ, ਉਸ ਵਕਤ ਕੋਈ 1 ਰੁਪਈਆ ਨਹੀਂ ਮੰਗਦਾ ਸੀਗਾ। ਜਦ ਮੇਲਾ ਪੂਰਾ ਭਖ ਜਾਂਦਾ ਤਾ, ਤਾਂ ਫਿਰ ਉਹ ਤੋਂ ਪੈਸੇ ਮੰਗਦੇ ਸੀਗੇ। ਇਸ ਤਰ੍ਹਾਂ ਹੀ ਉਸ ਮੇਲੇ ਦੇ ਵਿੱਚ ਇੱਕ ਝੂਲੇ ਲਾਣੇ ਵਾਲਾ ਸੀਗਾ ਵਿਅਕਤੀ। ਉਹਨੇ ਕਿਆ ਕਰਿਆ, ਪਹਿਲਾਂ ਉਹਨੇ ਕਿਸੇ ਤੋਂ ਉਧਾਰ ਇੱਕ ਝੂਲਾ ਚੱਕ ਲਿਆ, ਦੂਜਾ ਬੈਂਕ 'ਚੋਂ ਲੋਨ ਲਿਆ, ਉੱਥੋਂ ਇੱਕ ਝੂਲਾ ਹੋਰ ਚੱਕ ਲਿਆ, ਤੀਸਰਾ ਕਿਸੇ ਰਿਸ਼ਤੇਦਾਰਾਂ ਤੋਂ ਲੋਨ ਲਿਆ, ਪੈਸੇ ਉਧਾਰੇ ਲਏ, ਤਾਂ ਇੱਕ ਤੀਸਰਾ ਝੂਲਾ ਹੋਰ ਚੱਕ ਲਿਆ। ਤਿੰਨ ਝੂਲੇ ਲਾ ਲਏ ਤੇ ਸਰਕਾਰ ਕੋਲ ਗਿਆ ਵੀ ਸਰਕਾਰ ਜੀ, ਅਸੀਂ ਝੂਲੇ ਲਾਣੇ ਆ। ਉਹ ਕਹਿੰਦਾ, ਯਾਰ ਮੇਲਾ ਝੂਲਿਆਂ ਬਿਨਾਂ ਤਾਂ ਸਜਦਾ ਹੀ ਨਹੀਂ ਹੈਗਾ, ਵੀ ਤੁਹਾਨੂੰ ਕੌਣ ਰੋਕ ਸਕਦਾ? ਮੇਲਾ ਹੁੰਦਾ ਹੀ ਝੂਲਿਆਂ ਨਾਲ ਹੈ, ਲਾਓ ਲਾਓ, ਜਿਸ ਤਰ੍ਹਾਂ ਮਰਜ਼ੀ ਲਾਓ। ਉਹਨੇ ਜੀ ਆਪਣਾ ਸਾਜੋ ਸਮਾਨ ਸਾਰਾ ਤਿਆਰ ਕਰਿਆ, ਟੈਂਪੂਆਂ 'ਤੇ ਲੋਡ ਕਰਿਆ, ਪਿੰਡ ਦੇ ਵਿੱਚ ਲੈ ਆਇਆ। ਪਿੰਡ ਦੇ ਵਿੱਚ ਸਮਾਨ ਹੁਣ ਲਾਣਾ ਸ਼ੁਰੂ ਕਰਤਿਆ, ਬੰਦੇ ਲਿਆਂਦੇ 10-12 ਦਿਹਾੜੀ 'ਤੇ। ਜਿਸ ਤਰ੍ਹਾਂ ਝੂਲੇ ਦੀ ਫਿਟਿੰਗ ਹੁੰਦੀ ਹੈ ਤਾਂ ਝੂਲੇ ਦੀ ਫਿਟਿੰਗ ਕਰਨੀ ਸ਼ੁਰੂ ਕਰਤੀ। ਹਫ਼ਤਾ ਲੱਗ ਗਿਆ, ਪੂਰਾ ਝੂਲਾ ਫਿੱਟ ਹੋ ਗਿਆ। ਕਿਉਂਕਿ ਹੁਣ ਟੈਨਸ਼ਨ ਵੱਧ ਇਹ ਸੀਗੀ ਵੀ ਕਿਤੇ ਮੀਂਹ ਨਾ ਪੈ ਜਾਵੇ, ਜੇ ਮੀਂਹ ਪੈ ਗਿਆ ਤਾਂ ਫਿਰ ਝੂਲੇ ਦਾ ਜਿਹੜਾ ਖਰਚਾ ਉਹ ਸਾਰਾ ਕਿੱਥੋਂ ਦੇਣਾ, ਕਿਉਂਕਿ ਸਾਰਾ ਮਾਲ ਤਾਂ ਉਧਾਰ, ਲੋਨ ਅਤੇ ਦੋਸਤਾਂ ਮਿੱਤਰਾਂ ਤੋਂ ਪੈਸੇ ਲੈ ਕੇ ਕਰਜ਼ ਚੱਕ ਕੇ ਪਾਇਆ ਹੋਇਆ। ਤੇ ਉਮੀਦ ਇਹੀ ਹੈ ਵੀ ਇਹ ਜਿਹੜੇ ਝੂਲੇ ਚੱਲਣ ਅਤੇ ਉਹ ਜਿਹੜੇ ਕਰਜ਼ ਲੋਕਾਂ ਦੇ ਉਤਰਨ ਅਤੇ ਆਪਣੇ ਘਰ ਦਾ ਵੀ ਜਿਹੜਾ 2-4 ਮਹੀਨੇ ਦਾ ਖਰਚਾ ਚੱਲਣ। ਕਿਸੇ ਨੇ ਰੋਕਿਆ ਨਹੀਂ, ਝੂਲੇ ਫਿੱਟ ਹੋ ਗਏ। ਮੇਲੇ ਨੂੰ ਰਹਿ ਗਏ 2 ਦਿਨ। ਜਦੋਂ 2 ਦਿਨ ਰਹਿ ਗਏ ਤਾਂ ਸਰਕਾਰ ਦਾ ਧੱਕਾ ਹੋਇਆ, ਪ੍ਰਸ਼ਾਸਨ ਦਾ ਧੱਕਾ ਹੋਇਆ। ਕਹਿੰਦੇ ਜੀ ਝੂਲੇ ਦੀ ਪਰਮਿਸ਼ਨ ਦਿਖਾਓ, ਤੁਸੀਂ ਝੂਲਾ ਕਿੱਕਣਾ ਲਾ ਲਿਆ? ਉਹ ਕਹਿੰਦਾ ਜੀ ਤੁਹਾਨੂੰ ਪੁੱਛ ਕੇ ਤਾਂ ਲਾਇਆ। ਉਹ ਕਹਿੰਦਾ ਯਾਰ ਅਸੀਂ ਤਾਂ ਤੈਨੂੰ ਕਹਿੰਦੇ ਨਹੀਂ, ਤੂੰ ਤਾਂ ਸਾਡਾ ਭਾਈ ਹੈ, ਤੂੰ ਤਾਂ ਮੇਲੇ ਦੇ ਵਿੱਚ ਜਿਹੜਾ ਹੈ, ਝੂਲੇ ਦੇ ਬਿਨਾਂ ਤਾਂ ਮੇਲਾ ਹੀ ਨਹੀਂ, ਅਸੀਂ ਨਹੀਂ ਕਹਿੰਦੇ, ਉੱਪਰ ਵਾਲਾ ਕਹਿੰਦਾ ਹੈ। ਉਹ ਕਹਿੰਦਾ ਉੱਪਰ ਵਾਲਾ ਕੌਣ ਭਾਈ, ਦੱਸ ਦਿਓ, ਮੈਂ ਕਿਸੇ ਤਰਲੇ ਮਿੰਨਤਾਂ ਕਰ ਲੈਂਦਾ, ਵੀ ਮੈਂ ਤਾਂ ਉਧਾਰ ਮਾਲ ਪਾਇਆ ਹੋਇਆ ਸਾਰਾ, ਸਾਰਾ ਦਾ ਕਰਜ਼ ਦੇਣਾ ਮੈਂ ਝੂਲੇ ਦਾ। ਉਹ ਕਹਿੰਦੇ ਨਹੀਂ, ਉੱਪਰ ਵਾਲੇ ਨੂੰ ਕਿਹਾ ਹੋਇਆ। ਤੇ ਉੱਪਰ ਉਹਨੇ ਚਲੋ ਇੱਕ ਅੱਧੇ ਬੰਦੇ ਦਾ ਨਾਮ ਦੇ ਤਿਆ ਵੀ ਉਹਨੇ ਕਿਹਾ ਹੋਇਆ। ਉਹਨੇ ਤਰਲੇ ਮਿੰਨਤਾਂ ਕਰਕੇ ਕਦੇ MLA ਕੋਲ, ਕਦੇ MP ਕੋਲ, ਕਦੇ ਸਰਕਾਰ ਕੋਲ, ਕਦੇ ਕੋਈ ਕੇਂਦਰ ਸਰਕਾਰ ਕੋਲ, ਕਦੇ ਜਿੱਥੇ ਤੱਕ ਅਗਲੇ ਦਾ ਜ਼ੋਰ ਚੱਲਿਆ, ਉੱਥੇ ਤੱਕ ਗਿਆ। ਉਹ ਕਹਿੰਦੇ ਨਾ ਨਾ, ਤੂੰ ਮੇਲਾ ਲਾ ਯਾਰ, ਅਸੀਂ ਬੈਠੇ ਹਾਂ, ਅਸੀਂ ਬੈਠੇ ਹਾਂ। ਪਰ ਜਦੋਂ ਝੂਲੇ ਚੱਲਣ ਦੀ ਵਾਰੀ ਆਉਂਦੀ ਸੀਗੀ ਤਾਂ ਪ੍ਰਸ਼ਾਸਨ ਆ ਕੇ ਰੋਕ ਦਿੰਦਾ, ਪਰਮਿਸ਼ਨ ਦਿਖਾ। ਤੇ ਫਿਰ ਹੁਣ ਉਹ ਕਹਿੰਦਾ, ਯਾਰ ਪਰਮਿਸ਼ਨ ਕਿੱਥੋਂ ਲਿਆਵਾਂ? ਫਿਰ ਉਹਨੇ ਸੇਵਾ ਪਾਣੀ ਸ਼ੁਰੂ ਕਰੀ, ਇੱਕ ਲੋਨ ਹੋਰ ਲਿਆ ਪਰਮਿਸ਼ਨ ਬਣਾਉਣ ਵਾਸਤੇ। ਫਿਰ ਉਹਨੇ ਸਭ ਤੋਂ ਪਹਿਲਾਂ ਜਿਹੜਾ ਪਰਮਿਸ਼ਨ ਜਿਹੜਾ ਮੰਗਦਾ ਸੀਗਾ, ਉਹਦਾ ਮੂੰਹ ਝੁਲਸਿਆ। ਫਿਰ ਉਸ ਤੋਂ ਬੜਾ ਜਿਹੜਾ ਦਬਾਅ ਪਾਉਂਦਾ ਸੀਗਾ ਵੀ ਝੂਲੇ ਦੀ ਪਰਮਿਸ਼ਨ ਦਿਖਾ, ਉਹਦਾ ਮੂੰਹ ਝੁਲਸਿਆ। ਉਸ ਤੋਂ ਬਾਅਦ ਉਹਨੇ ਮੇਲਾ ਲਾਇਆ। ਹੁਣ ਜੇ ਤੁਹਾਨੂੰ ਗੱਲ ਸਮਝ ਆਈ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਮੈਂ ਗੱਲ ਕਿਹਦੀ ਕਰ ਰਿਹਾ ਤੇ ਕੀ ਗੱਲ ਕਰ ਰਿਹਾ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਲੋਕ ਕਰਜ਼ ਚੱਕ ਕੇ ਇੰਜ ਮੇਲੇ ਲਾਉਂਦੇ ਨੇ ਜਾਂ ਕਰਜ਼ ਚੱਕ ਕੇ ਕਾਰੋਬਾਰ ਕਰ ਦਿੰਦੇ ਨੇ ਤੇ ਲੋਕਾਂ ਦੇ ਝਾਂਸਿਆਂ ਦੇ ਵਿੱਚ ਆ ਕੇ ਇਹ ਕਾਰੋਬਾਰ ਕਰਦੇ ਨੇ ਵੀ ਨਾ ਨਾ ਮੈਂ ਬੈਠਾ ਹਾਂ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਂ ਸਾਂਭੂੰਗਾ, ਜੇ ਕੋਈ ਵੀ ਗੱਲ ਹੁੰਦੀ ਮੈਂ ਸਾਂਭੂੰਗਾ। ਜਦੋਂ ਮੇਲੇ ਨੂੰ 2 ਦਿਨ ਰਹਿ ਜਾਂਦੇ ਆ ਨਾ, ਫਿਰ ਉਹ ਫੋਨ ਬੰਦ ਕਰ ਲੈਂਦੇ ਆ ਜਾਂ ਉਹ ਕਹਿ ਦਿੰਦੇ ਆ, ਭਾਈ ਮੇਰਾ ਦੌਰ ਨਹੀਂ ਚੱਲਣਾ, ਹੁਣ ਤਾਂ ਉਹ ਕਹਾਣੀ ਅੱਗੇ ਚਲੇਗੀ ਵੀ ਹੁਣ ਤਾਂ ਰੁਪਈਆ ਦੇਣਾ ਹੀ ਪੈਣਾ, ਹੁਣ ਤਾਂ ਕਾਟੋ ਫੁੱਲਾਂ ਤੇ ਹੈ। ਤੇ ਜਿਹਨੂੰ ਸਮਝ ਆਈ ਤਾਂ ਕਮੈਂਟ ਜ਼ਰੂਰ ਕਰ ਦਿਓ ਭਾਈ, ਜੇ ਨਾ ਸਮਝ ਆਈ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਕੋਈ ਬੁੱਧੀਜੀਵੀ ਸਾਰੀ ਕਹਾਣੀ ਦੱਸ ਸਕੇ ਵੀ ਹੁਣ ਆਖਰ ਮੇਲੇ ਵਾਲੇ ਦਾ ਕੀ ਬਣਨਾ ਚਾਹੀਦਾ। ਕਿਉਂਕਿ ਜੇ ਮੇਲੇ ਵਾਲਾ ਮੇਲਾ ਨਹੀਂ ਲਾਊਗਾ ਤੇ ਉਹਦੇ ਘਰ ਦਾ ਖਰਚਾ ਨਹੀਂ ਚੱਲਣਾ, ਘਰ ਦੇ ਬੱਚਿਆਂ ਦੀ ਫੀਸਾਂ ਨਹੀਂ ਉਤਰਨੀਆਂ, ਘਰ ਦੇ ਬਿਜਲੀ ਦੇ ਬਿੱਲ ਨਹੀਂ ਦੇ ਹੋਣੇ। ਤੇ ਜੇਕਰ ਹੁਣ ਮੇਲਾ ਲਾਉਂਦਾ, ਜਿੰਨੀ ਕੁ ਕਮਾਈ ਉਹਨੇ ਕਰਨੀ ਹੈ, ਇੰਨਾ ਕੁ ਤਾਂ ਹੋਰ ਹੀ ਲੋਕ ਲੈ ਗਏ, ਬਾਕੀ ਕਮਾਈ ਤਾਂ ਬਾਅਦ 'ਚ ਸ਼ੁਰੂ ਹੋਣੀ ਹੈ। ਜੇ ਮੇਲੇ 'ਚ ਬਰਸਾਤ ਪੈ ਗਈ ਜਾਂ ਓਲੇ ਪੈ ਗਏ, ਫੇਰ ਤਾਂ ਮੇਲੇ ਵਾਲਾ ਵਿਚਾਰਾ ਰੱਬ ਨੂੰ ਪਿਆਰਾ ਹੀ ਹੋਊਗਾ। ਜ਼ਰੂਰ ਜਿਹਨੂੰ ਸਮਝ ਆਇਆ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ। ਜੈ ਸ਼੍ਰੀ ਰਾਮ ਜੀ।